ਇਕਤਾਲੀ ਸਾਲ ਘਰ ਦੇ ਵਿੱਚ ਗੁਲਾਮ ਬਣਾ ਕੇ ਰੱਖਿਆ, ਇਕਤਾਲੀ ਸਾਲ ਘਰ ਦਾ ਕੰਮ ਕਰਵਾਇਆ, ਪਰ billa ghuman ਦੀ ਇੱਕ ਵੀਡੀਓ ਪਾਉਣ ਤੋਂ ਬਾਅਦ ਇਕਤਾਲੀ ਸਾਲ ਤੋਂ ਬਾਅਦ ਮਿਲਿਆ ਪਰਿਵਾਰ, ਦਵਾਈ ਆਜ਼ਾਦੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਮਿੱਤਰੋ, ਕਈ ਵਾਰ ਰੱਬ ਪਤਾ ਨਹੀਂ ਕਿਸ ਤਰੀਕੇ ਨਾਲ ਬੰਦੇ ਤੋਂ ਸੇਵਾ ਲੈ ਲੇ। ਬਿੱਲਾ ਸਿੱਧੂ ਘੁੰਮਣ, ਜੋ ਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਬਣਿਆ ਹੋਇਆ ਸੀ, ਪਿੰਡ ਠੇਠਰਕੇ ਦੇ ਵਿੱਚ ਜ਼ਮੀਨਾਂ ਪੱਧਰੀਆਂ ਕਰਨ ਗਏ ਸੀ, ਪਰ ਉੱਥੇ ਲੋਕਲ ਲੋਕਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ। ਬਿੱਲੇ ਤੇ ਕਈ ਇਲਜ਼ਾਮ ਵੀ ਲਗਾਏ ਪਿੰਡ ਦੇ ਲੋਕਾਂ ਨੇ, ਜਾਂ ਐਦਾਂ ਕਹਿ ਦਈਏ ਕਿ ਕੁਝ ਕੁ ਲੋਕਾਂ ਨੇ। ਖੈਰ, ਬਿੱਲਾ ਅਤੇ ਉਸ ਦੇ ਸਾਥੀ ਜ਼ਮੀਨਾਂ ਪੱਧਰੀਆਂ ਕਰਨ ਗਏ ਸੀ, ਪਰ ਜਦੋਂ ਇਹ ਪੂਰਾ ਵਿਵਾਦ ਖੜਾ ਹੋਇਆ, ਉਹ ਆਪਣੇ ਪਿੰਡ ਵਾਪਸ ਆ ਗਏ ਕਿ ਚਲੋ ਆਪਾਂ ਕੀ ਲੈਣਾ। ਜਿਹੜਾ ਤੁਸੀਂ ਆਹ ਬਜ਼ੁਰਗ ਸਕਰੀਨ ਦੇ ਉੱਪਰ ਦੇਖ ਰਹੇ ਹੋ, ਉੱਥੇ ਬਿੱਲੇ ਹੋਰਾਂ ਨੂੰ ਪਤਾ ਲੱਗਦਾ, ਬਿੱਲੇ ਨੂੰ ਅਤੇ ਉਹਨਾਂ ਦੇ ਸਾਥੀਆਂ ਨੂੰ, ਕਿ ਇਹ ਬਾਬਾ ਜਿਹੜਾ ਇਕਤਾਲੀ ਸਾਲ ਤੋਂ ਇਸ ਬੰਦੇ ਨੇ ਗੁਲਾਮ ਬਣਾ ਕੇ ਰੱਖਿਆ ਹੋਇਆ ਆਪਣੇ ਘਰ ਦੇ ਵਿੱਚ। ਬਿੱਲਾ ਇਸ ਦੀ ਵੀਡੀਓ ਪਾਉਣ ਦਾ, ਵੀਡੀਓ ਪਾਉਣ ਤੋਂ ਬਾਅਦ ਪਰਿਵਾਰ ਤੱਕ ਵੀਡੀਓ ਪਹੁੰਚਦੀ ਹੈ। ਇਕਤਾਲੀ ਸਾਲ ਮਗਰੋਂ ਆਜ਼ਾਦ ਕਰਾਇਆ ਗਿਆ ਇਸ ਬਾਬੇ ਨੂੰ।
ਬਾਈ ਜੀ, ਆਹ ਜੋ ਬੰਦਾ ਸੀਗਾ ਠੇਠਰ ਪਿੰਡ, ਇਹ ਬੰਦੇ ਨੂੰ ਅਸੀਂ ਛੁਡਾ ਕੇ ਲਿਆਂਦਾ ਨਿਰਦਈ ਬੰਦਿਆਂ ਤੋਂ। ਬੜੀ ਔਖੀ ਵੀਡੀਓ ਬਣਾਈ ਬਾਈ ਜੀ। ਇਹ ਇਹਨਾਂ ਦੇ ਬ੍ਰਦਰ ਨੇ, ਤੁਸੀਂ ਕੀ ਲੱਗਦੇ? ਆ ਵੀ ਇਹ ਆ ਵੀ ਬ੍ਰਦਰ ਨੇ ਇਹਨਾਂ ਦੇ। ਬਾਈ ਜੀ, ਇਹ ਜੋ ਵੀ ਕੁਝ ਹੋਇਆ ਨਾ, ਵਾਹਿਗੁਰੂ ਦੀ ਕਿਰਪਾ ਨਾਲ ਹੋਇਆ ਏ, ਪਰ ਉਹ ਬੰਦਿਆਂ ਨੇ ਬਹੁਤ ਇਹਦੇ ਨਾਲ ਧੱਕਾ ਕੀਤਾ। ਜਾਣੀ ਦੀ ਇਹ ਇਕਤਾਲੀ ਸਾਲ ਇਹਨੂੰ ਆਪਣੇ ਕੋਲੇ ਰੱਖਿਆ, ਉੱਨੀ ਸੌ ਚੁਰਾਸੀ ਦਾ ਇਹ ਬੰਦਾ ਇਹਨਾਂ ਕੋਲੇ ਆ। ਤੇ ਅਸੀਂ ਬਾਈ ਜੀ ਆਏ ਸੀਗੇ ਬਿੱਲੇ ਦੀ ਕਾਲ ਤੇ ਠੇਠਰ ਕੇ ਪਿੰਡ, ਤਾਂ ਜੋ ਜਿਹੜਾ ਉਹਨੂੰ ਮਾੜਾ ਕਹਿੰਦੇ ਆ, ਤੇ ਬਾਈ ਜੀ ਉਹਨਾਂ ਦੇ ਸਾਰੇ ਪਰਿਵਾਰ ਦੇ ਬਿੰਦੂ ਦੇ ਗਾਤਰੇ ਪਏ ਆ। ਹੁਣ ਦੇਖ ਲਓ ਜੀ ਕੌਣ ਗਲਤ ਹੈ ਤੇ ਕੌਣ ਸਹੀ ਹੈ, ਜਿਹੜੇ ਇਹੋ ਜਿਹੇ ਬੰਦਿਆਂ ਨੂੰ ਆਪਣੇ ਕੋਲੇ ਰੱਖੀ ਬੈਠੇ ਆ। ਬਾਈ ਜੀ, ਆਹ ਦੇਖੋ, ਜਿਹੜੀ ਆਪਾਂ ਸਿਆਲਾਂ 'ਚ ਪਜਾਮੀ ਪਾਉਂਦੇ ਆ ਨਾ, ਥੱਲੇ ਦੀ ਥੱਲੇ ਦੀ ਆਪਾਂ ਜਿਹੜੀ ਪਜਾਮੀ ਪਾਉਂਦੇ ਹੁੰਦੇ ਆ, ਆਹ ਦੇਖ ਲਓ ਜੀ, ਮੋਟੀ ਪਜਾਮੀ।
ਤਾਂ ਦੋਸਤੋ, ਤੁਸੀਂ ਨੇ ਵੀਡੀਓ ਦੇਖ ਲਈ ਕਿ ਕਿਸ ਤਰੀਕੇ ਨਾਲ ਛਡਵਾਇਆ ਗਿਆ। ਅਗਰ ਬਿੱਲੇ ਹੋਰੀ ਜ਼ਮੀਨਾਂ ਪੱਧਰੀਆਂ ਕਰਨ ਨਾ ਜਾਂਦੇ ਜਾਂ ਫਿਰ ਉੱਥੇ ਵਿਵਾਦ ਨਾ ਹੁੰਦਾ, ਉਸ ਤੋਂ ਬਾਅਦ ਇਹ ਵੀਡੀਓ ਨਾ ਪੈਂਦੀ, ਹੜ੍ਹ ਨਾ ਆਉਂਦੇ, ਤਾਂ ਇਹ ਜਿਹੜਾ ਬੰਦਾ ਸ਼ਾਇਦ ਉੱਥੇ ਹੀ ਆਖਰ ਤੱਕ ਰਹਿੰਦਾ। ਪਰ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇਸ ਬੰਦੇ ਨੂੰ ਆਜ਼ਾਦੀ ਮਿਲੀ ਅਤੇ ਧੰਨਵਾਦ ਬਿੱਲੇ ਦਾ ਕਿ ਇਹ ਮੁੱਦਾ ਚੱਕਿਆ। ਚਾਹੇ ਉਸ ਦੇ ਉੱਪਰ ਕਈ ਵਿਵਾਦ ਵੀ ਉੱਠੇ, ਪਰ ਬਿੱਲੇ ਨੇ ਸਾਬਤ ਕਰਤਾ ਇਹ ਵੀਡੀਓ ਪਾ ਕੇ ਕਿ ਭਾਈ ਮੈਂ ਸਹੀ ਸੀ।